ਸੋ ਗੱਲ ਕਰਾਂਗੇ ਬਾਲੀਵੁੱਡ ਕਿੰਗ Akshay Kumar ਦੀ। Akshay Kumar ਦੀ ਹਾਲ ਹੀ ਦੇ ਵਿੱਚ ਫਿਲਮ ਵੀ ਰਿਲੀਜ਼ ਹੋਈ ਔਰ ਚੰਗੀ ਕਮਾਈ ਕਰ ਰਹੀ ਹੈ ਫਿਲਮ। ਪਰ ਤੁਹਾਨੂੰ ਦੱਸ ਦਿੰਦੇ ਹਾਂ, Akshay Kumar ਜਿੱਥੇ ਚੰਗੀ ਅਦਾਕਾਰੀ ਦੇ ਲਈ ਜਾਣੇ ਜਾਂਦੇ ਨੇ, Akshay Kumar ਦੀ ਅਦਾਕਾਰੀ ਨੂੰ ਹਰ ਕੋਈ ਪਸੰਦ ਕਰਦਾ ਹੈ, ਉੱਥੇ ਤੁਹਾਨੂੰ ਦੱਸ ਦਿੰਦੇ ਹਾਂ ਕਿ Akshay Kumar ਸਿਰਫ ਅਦਾਕਾਰੀ ਹੀ ਨਹੀਂ ਕਰਦੇ, ਉਹ ਗਾਇਕੀ ਕਰਦੇ ਵੀ ਨਜ਼ਰ ਆਉਂਦੇ ਨੇ। ਬਹੁਤ ਸਾਰੇ ਰਿਐਲਿਟੀ ਸ਼ੋਜ਼ ਦੇ ਵਿੱਚੋਂ ਅਸੀਂ ਪਹਿਲਾਂ ਵੀ ਦੇਖਿਆ ਕਿ Akshay Kumar ਹਮੇਸ਼ਾ ਸਿੰਗਿੰਗ ਕਰਦੇ ਨੇ ਔਰ ਉਹਨਾਂ ਦੀ ਸਿੰਗਿੰਗ ਨੂੰ ਬਹੁਤ ਜ਼ਿਆਦਾ ਪਸੰਦ ਵੀ ਕੀਤਾ ਜਾਂਦਾ। ਹਾਲਾਂਕਿ ਬਹੁਤ ਵਾਰ ਉਹਨਾਂ ਦੀ ਸਿੰਗਿੰਗ ਤੇ ਕਰਨ ਜੋਹਰ ਹੱਸਦੇ ਹੋਏ ਵੀ ਨਜ਼ਰ ਆਏ ਨੇ ਔਰ ਕਰਨ ਜੋਹਰ ਦੀ ਸਿੰਗਿੰਗ ਤੇ Akshay Kumar ਵੀ ਬਹੁਤ ਵਾਰ ਜੋ ਹੈ ਹੱਸੇ ਨੇ ਉਹ ਰਿਐਲਿਟੀ ਸ਼ੋਜ਼ ਦੇ ਵੀਡੀਓਜ਼ ਦੀ ਅਗਰ ਅਸੀਂ ਗੱਲ ਕਰੀਏ। ਪਰ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ, ਜਿਸ ਦੇ ਵਿੱਚ Akshay Kumar ਕਿਸੇ ਵੈਡਿੰਗ ਫੰਕਸ਼ਨ ਦੇ ਵਿੱਚ ਪਹੁੰਚਦੇ ਨੇ ਔਰ ਉੱਥੇ ਪਹੁੰਚ ਕੇ ਜੋ ਹੈ ਗਾਣਾ ਗਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਗਾਣਾ ਵੀ ਵਾਕਿਆ ਦੇ ਵਿੱਚ ਹੀ ਬਹੁਤ ਸੂਰਤ ਵਿੱਚ ਗਾਇਆ ਹੈ ਔਰ ਉਹ ਸੋਸ਼ਲ ਮੀਡੀਆ ਤੇ ਇਸ ਕਰਕੇ ਵਾਇਰਲ ਹੋ ਰਿਹਾ ਕਿ ਹਰ ਕੋਈ ਹੈਰਾਨ ਹੈ ਕਿ ਅਕਸ਼ੇ ਜੋ ਹੈ ਇੰਨਾ ਅੱਛਾ ਗਾ ਵੀ ਸਕਦੇ ਨੇ, ਕਿਉਂਕਿ ਉਹਨਾਂ ਦੀ ਅਦਾਕਾਰੀ ਨੂੰ ਤਾਂ ਅਸੀਂ ਪਸੰਦ ਕਰਦੇ ਕਰਦੇ ਹਾਂ। ਹਾਲ ਹੀ ਦੇ ਵਿੱਚ ਕੇਸਰੀ ਚੈਪਟਰ 2 ਜਿਹੜਾ ਉਹਨਾਂ ਦਾ ਅਸੀਂ ਦੇਖ ਕੇ ਹਟੇ ਹਾਂ, ਜਿਸ ਦੇ ਵਿੱਚ ਉਹਨਾਂ ਨੇ ਜਲਿਆਂਵਾਲੇ ਬਾਗ ਦਾ ਜ਼ਿਕਰ ਕੀਤਾ, ਉਸ ਦੀ ਰਿਐਲਿਟੀ ਦਿਖਾਈ ਹੈ ਤੇ ਸਿੰਗਿੰਗ ਦੀਆਂ ਵੀ ਡਬਿੰਗ ਵੀਡੀਓਜ਼ ਵੀ ਉਹਨਾਂ ਦੀਆਂ ਜੋ ਹੈ ਸੋਸ਼ਲ ਮੀਡੀਆ ਤੇ ਪਈਆਂ ਨੇ, ਜੋ ਅਸੀਂ ਦੇਖੀਆਂ ਨੇ, ਜੋ ਖੁਦ ਤਾਂ ਨਹੀਂ ਉਹ ਸ਼ੇਅਰ ਕਰਦੇ ਪਰ ਕਿਤੋਂ ਨਾ ਕਿਤੋਂ ਉਹਨਾਂ ਦੀਆਂ ਵਾਇਰਲ ਹੋ ਜਾਂਦੀਆਂ ਨੇ। ਸੋ ਇਹ ਵੀਡੀਓ ਨੂੰ ਤੁਸੀਂ ਵੀ ਦੇਖੋ ਔਰ ਜ਼ਰੂਰ ਦੱਸਣਾ ਕਿ ਤੁਹਾਨੂੰ Akshay Kumar ਦੀ ਸਿੰਗਿੰਗ ਦੇ ਬਾਰੇ ਕਿੱਦਾਂ ਦੀ ਲੱਗੀ ਔਰ ਕਿੱਦਾਂ ਦਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋਗੇ, ਕਿਉਂਕਿ ਸਿਰਫ ਅਦਾਕਾਰ ਇੱਕ ਅਦਾਕਾਰੀ ਹੀ ਨਹੀਂ ਬਲਕਿ ਗਾ ਵੀ ਲੈਂਦਾ, ਕਿਉਂਕਿ ਅਸੀਂ ਬਹੁਤ ਜ਼ਿਆਦਾ ਅਕਸਰ ਸਵਾਲ ਚੱਕਦੇ ਹਾਂ, ਕਲਾਕਾਰ ਤਾਂ ਕਲਾਕਾਰ ਹੀ ਹੁੰਦਾ, ਚਾਹੇ ਉਹ ਸਿੰਗਰ ਹੈ ਚਾਹੇ ਉਹ ਐਕਟਰ ਹੈ, ਕਿਉਂਕਿ ਸਿੰਗਰ ਜਦੋਂ ਗਾਉਣ ਲੱਗ ਜਾਂਦੇ ਨੇ ਤਾਂ ਉਹ ਡੈਫੀਨੇਟਲੀ ਗਾਣਿਆਂ ਤੋਂ ਬਾਅਦ ਫਿਲਮਾਂ ਦੇ ਵਿੱਚ ਵੀ ਪੈਰ ਰੱਖਦੇ ਨੇ। ਪਰ ਇਦਾਂ ਹੀ Akshay Kumar ਫਿਲਮਾਂ ਤਾਂ ਕਰਦੇ ਨੇ, ਅਦਾਕਾਰੀ ਤਾਂ ਕਰਦੇ ਨੇ, ਪਰ ਨਾਲ ਦੀ ਨਾਲ ਗਾਇਕੀ ਕਦੋਂ ਤੋਂ ਕਰਨ ਲੱਗ ਗਏ, ਇਹ ਤਾਂ ਸੋਸ਼ਲ ਮੀਡੀਆ ਤੋਂ ਉਹਨਾਂ ਦੇ ਫੈਨਸ ਵੀ ਬਹੁਤ ਤੇਜ਼ੀ ਨਾਲ ਜੋ ਨੇ ਵਾਇਰਲ ਕਰ ਰਹੇ ਨੇ ਵੀਡੀਓਜ਼ ਨੂੰ ਔਰ ਹੈਰਾਨ ਵੀ ਨੇ। ਤੁਸੀਂ ਵੀ ਇਹਨਾਂ ਵੀਡੀਓਜ਼ ਵੱਲ ਇੱਕ ਵਾਰ ਖਾਸ ਨਜ਼ਰ ਮਾਰੋ, ਕਿਉਂਕਿ Akshay Kumar ਜੋ ਨੇ ਹਮੇਸ਼ਾ ਮੋਟੀਵੇਸ਼ਨਲ ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰਦੇ ਨੇ, ਫਿਟ ਐਂਡ ਫਾਈਨ ਰਹਿਣ ਦੇ ਲਈ ਬਹੁਤ ਮੈਸੇਜਸ ਦਿੰਦੇ ਨੇ। ਉਹਨਾਂ ਦਾ ਵਰਕਆਊਟ ਬਹੁਤ ਜੋ ਹੈ ਵਧੀਆ ਔਰ ਮਾਰਨਿੰਗ ਉੱਠਣ ਦੀਆਂ ਵੀ ਜੋ ਨੇ Akshay Kumar ਹਮੇਸ਼ਾ ਸੇਧ ਦਿੰਦੇ ਨੇ ਕਿ ਸਵੇਰੇ ਜਲਦੀ ਜਿਹੜਾ ਉੱਠੇਗਾ ਉਹ ਕਦੇ ਵੀ ਬਿਮਾਰੀਆਂ ਦਾ ਸ਼ਿਕਾਰ ਨਹੀਂ ਹੋਏਗਾ। ਸੋ Akshay Kumar ਹਮੇਸ਼ਾ ਮੋਟੀਵੇਟ ਕਰਦੇ ਨੇ ਔਰ ਆਪਣੀ ਪੰਜਾਬੀ ਦੀ ਅਗਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਵਿਜ਼ਿਟ ਕਈ ਵਾਰ ਉਹਨਾਂ ਨੇ ਕੀਤਾ ਔਰ ਆਪਣੇ ਪੰਜਾਬੀਆਂ ਦਾ ਵੀ ਦਿਲ ਬਹੁਤ ਜਿੱਤਦੇ ਨੇ ਆਪਣੀ ਪੰਜਾਬੀ ਲੈਂਗੁਏਜ ਦੇ ਨਾਲ। ਸੋ ਹਿੰਦੀ ਗਾਣਾ ਗਾਉਂਦੇ ਹੋਏ ਤਾਂ ਨਜ਼ਰ ਆ ਰਹੇ ਨੇ, ਪਰ ਪੰਜਾਬੀ ਗਾਣਾ ਉਹਨਾਂ ਦੀ ਜ਼ੁਬਾਨੀ ਅਸੀਂ ਕਦੋਂ ਸੋਸ਼ਲ ਮੀਡੀਆ ਤੇ ਦੇਖਾਂਗੇ, ਇਹਦੇ ਬਾਰੇ ਅਸੀਂ ਫਿਲਹਾਲ ਤੇ ਕੁਝ ਨਹੀਂ ਕਹਿ ਸਕਦੇ, ਪਰ ਇੰਤਜ਼ਾਰ ਜ਼ਰੂਰ ਕਰ ਸਕਦੇ ਹਾਂ।